ਸਤਿ ਸ਼੍ਰੀ ਅਕਾਲ, pb32 Nawanshahr ਦੇਖ ਰਹੇ ਹੋ। ਅੱਜ ਦੇ ਸਮੇਂ ਦੇ ਵਿੱਚ ਭਰਾ ਹੀ ਭਰਾ ਦਾ ਵੈਰੀ ਬਣ ਗਿਆ ਹੈ। ਹੁਣ ਅਜਿਹਾ ਹੀ ਇੱਕ ਮਾਮਲਾ ਗੁਰਦਾਸਪੁਰ ਤੋਂ ਸਾਹਮਣੇ ਆਇਆ ਹੈ, ਜਿੱਥੇ ਪਿੰਡ ਮਸ਼ਰਾਲਾ ਵਿੱਚ ਚੌਦਾਂ ਮਰਲੇ ਦੇ ਪਲਾਟ ਨੂੰ ਲੈ ਕੇ ਚਚੇਰਿਆਂ ਭਰਾਵਾਂ ਵਿਚਕਾਰ ਝਗੜਾ ਹੋ ਗਿਆ, ਜਿਸ ਵਿੱਚ ਇੱਕ ਭਰਾ ਜਿਸ ਦਾ ਨਾਮ ਰਵੀ ਸੈਣੀ ਸੀ ਤੇ ਉਮਰ ਇਕਾਹਠ ਸਾਲ ਸੀ, ਉਸ ਦੀ ਮੌਤ ਹੋ ਗਈ। ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਨੇ ਛੇ ਲੋਕਾਂ ਦੇ ਖਿਲਾਫ ਹੱਤਿਆ ਕਰਨ ਦਾ ਆਰੋਪ ਲਗਾਇਆ, ਪਰ ਪੁਲਿਸ ਵੱਲੋਂ ਪੰਜ ਦੇ ਖਿਲਾਫ ਮਾਮਲਾ ਦਰਜ ਕਰਨ ਦੇ ਰੋਸ ਵਜੋਂ ਪਰਿਵਾਰ ਨੇ ਪੁਲਿਸ ਦੇ ਖਿਲਾਫ ਰੋਸ ਪ੍ਰਦਰਸ਼ਨ ਕੀਤਾ ਅਤੇ ਉਨ੍ਹਾਂ ਕਿਹਾ ਕਿ ਜਿੰਨਾ ਚਿਰ ਛੇਵੇਂ ਦੋਸ਼ੀ ਖਿਲਾਫ ਮਾਮਲਾ ਦਰਜ ਨਹੀਂ ਕੀਤਾ ਜਾਵੇਗਾ ਤਾਂ ਉਨਾ ਸਮਾਂ ਉਸ ਦਾ ਅੰਤਿਮ ਸੰਸਕਾਰ ਵੀ ਨਹੀਂ ਕੀਤਾ ਜਾਵੇਗਾ। ਉਹਨਾਂ ਨੇ ਪ੍ਰਸ਼ਾਸਨ ਕੋਲੋਂ ਇਨਸਾਫ ਦੀ ਮੰਗ ਕੀਤੀ ਹੈ। ਦਿਖਾਉਂਦੇ ਹਾਂ ਤੁਹਾਨੂੰ ਮੌਕੇ ਤੇ ਹੋਈ ਪੂਰੀ ਗੱਲਬਾਤ।
ਮਿਲਾ ਕੇ ਇਹਨਾਂ ਨੇ ਕੀਤਾ ਬਰਾਬਰ ਕਹਿੰਦਾ।
ਬੰਦਾ ਇੱਕ ਨਹੀਂ ਬਾਹਰ
ਆਏ ਸਾਰੇ ਸਾਰੇ ਬੰਦੇ ਅਰੈਸਟ ਹੋਣਗੇ ਤੇ ਮੈਂ ਸੰਸਕਾਰ ਕਰਨਾ, ਨਹੀਂ ਤੇ ਮੈਂ ਨਹੀਂ ਕਰਨਾ, ਨਹੀਂ ਤੇ ਨਹੀਂ ਕਰਨਾ ਭਾਈ।
ਮੀਤਾ ਕੁਮਾਰੀ।
ਕਿਹੜਾ ਪਿੰਡ ਹੈ? ਕੀ ਗੱਲਬਾਤ ਹੋਈ ਆ?
ਪਿੰਡ ਮਸ਼ਰਾਲਾ।
ਕੀ ਗੱਲਬਾਤ ਹੋਈ ਆ?
ਗੱਲਬਾਤ ਹੋਈ ਕਿ ਸਾਡਾ ਨਾ ਪਲਾਟ, ਅਸੀਂ ਮਕਾਨ ਬਣਾਇਆ ਦਾ ਸੀ ਤੇ ਨਾਲ ਖਾਲੀ ਪਲਾਟ ਸੀ। ਉੱਥੇ ਅਸੀਂ ਆਪਣੇ ਪਲਾਟ ਦੇ ਵਿੱਚ ਕੰਧ ਕੱਢੇ ਕਰਦੇ ਸੀ ਕੰਧ ਕੱਢੇ ਕਰਦੇ ਸੀ ਤੇ ਉਹ ਦੂਸਰੇ ਨਾਲ ਜਿਹੜਾ ਸਾਡੇ ਚਾਚੇ ਦਾ ਮੁੰਡਾ ਸੀ, ਉਹਨਾਂ ਦਾ ਨਾਲ ਪਲਾਟ ਸੀ। ਉਹ ਸਾਨੂੰ ਕੰਧ ਕੱਢਣ ਤੋਂ ਉਹਨਾਂ ਰੋਕਦਾ ਸੀ ਤੇ ਰੋਕਦਾ ਸੀ ਤੇ ਇੱਕ ਮੇਰੇ ਪਤੀ ਫੈਸਲਾ ਵੀ ਹੋ ਗਿਆ ਸੀ, ਪੁਲਿਸ ਨੇ ਫੈਸਲਾ ਵੀ ਸਾਨੂੰ ਦੇ ਦਿੱਤੇ ਦਾ ਸੀ ਕਿ ਤੁਸੀਂ ਨਿਸ਼ਾਨੀ ਲਾ ਕੇ ਤੇ ਇੰਨੀ ਤੇ ਤੁਸੀਂ ਕੱਢ ਸਕਦੇ ਹੋ ਆਪਣੀ ਕੰਧ। ਦੋ ਇੱਕ ਡੇਢ ਮਹੀਨਾ ਪਹਿਲਾਂ ਦੀ ਗੱਲ ਹੈ। ਇੱਕ ਦੇ ਇਹਨਾਂ ਨੇ ਕੀ ਕੀਤਾ ਕਿ ਉੱਥੋਂ ਕੁਛ ਚ- ਕੁਛ ਕਰੇ ਕਰਦੇ ਸੀ, ਉੱਥੇ ਤੋਂ ਵਿਜੇ ਕੁਮਾਰ ਆਇਆ, ਉਹਨੇ ਇਹਨਾਂ ਨੂੰ ਫੜ ਲਿਆ। ਫੜ ਕੇ ਤੇ ਇਹਨਾਂ ਦੇ ਆਹ ਛਾਤੀ ਤੇ ਵੀ ਬੈਠ ਗਿਆ, ਉਹ ਦਾਤਰ ਮਾਰਿਆ ਪਿੱਠ ਤੇ, ਕਹੀ ਮਾਰੀ ਜਨਾਨੀ ਉਹਦੀ ਨੇ। ਉਹ ਚਾਰ ਜਣੇ ਸੀ ਉਹ, ਮ, ਵਿਜੇ ਕੁਮਾਰ, ਉਹਦੀ ਪਤ- ਪਤਨੀ ਰਕੇਸ਼ ਕੁਮਾਰੀ, ਅਹ, ਉਹ ਅਕਸ਼ੇ ਕੁਮਾਰ ਉਹਦਾ ਬੇਟਾ, ਬੇਟੀ ਸਾਕਸ਼ੀ ਸੈਣੀ।
ਜੀ ਡੈਥ ਹੋਈ ਆ, ਤੁਹਾਡਾ ਕੀ ਲੱਗਦਾ?
ਮੇਰੇ ਪਤੀ ਹੀ।
ਕੀ ਨਾਮ ਉਹਨਾਂ ਦਾ?
ਰਵੀ ਕੁਮਾਰ, ਹਾਂਜੀ।
ਕਿੰਨੇ ਵਜੇ ਦੀ ਘਟਨਾ ਵਾ?
ਕੱਲ ਸਾਢੇ ਕੁ ਦਸ ਵਜੇ ਦੀ ਹੈ ਗੱਲ।
ਜਿਹੜਾ ਪਲਾਟ ਵਾ, ਉਹ ਕਿੰਨੇ ਮਰਲੇ ਦਾ ਪਲਾਟ ਸੀਗਾ?
ਚੌਦਾਂ ਕੁ ਮਰਲੇ ਦਾ ਸੀ।
ਉਹਦਾ ਝਗੜਾ ਸੀਗਾ?
ਆ ਚੌਦਾਂ ਮਰਲੇ ਕੁਛ ਉੱਪਰ ਹੀ ਜਾਂ ਚੌਦਾਂ ਹੀ ਅਹ, ਹਾਂਜੀ, ਉਹਦਾ ਝਗੜਾ ਸੀ।
ਉਹ ਕੀ ਕਹਿੰਦੇ, ਕਿਉਂ ਰੋਕਦੇ ਸੀਗੇ?
ਉਹ ਰੋਕਦੇ ਸੀ, ਰਸਤੇ ਰੁਸਤੇ ਦਾ ਕੋਈ ਚੱਕਰ ਪਾਉਂਦੇ ਸੀ ਤੇ ਰਸਤਾ ਹੈ ਨਹੀਂ ਸੀ ਵਿੱਚ।
ਅੱਛਾ।
ਤਾਂ ਕਿ ਰਸਤਾ ਹੈ ਨਹੀਂ ਵਿੱਚ, ਰਸਤਾ ਪਿੱਛੇ ਬੰਦ ਹੋ ਜਾਂਦਾ ਸੀ, ਉਹ ਰਸਤੇ ਦਾ ਕੋਈ ਚੱਕਰ ਪਾਉਂਦੇ ਸੀ।
ਹੁਣ ਪੁਲਿਸ ਕੀ ਕਹਿੰਦੀ ਆ?
ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ ਕੱਲ ਦੀ। ਪੁਲਿਸ ਵਾਲਿਆਂ ਨੇ ਉਹ- ਉਹਨਾਂ ਨੇ ਪੁਲਿਸ ਵਾਲਿਆਂ ਨੇ ਪ- ਅਸੀਂ ਛੇ ਬੰਦੇ ਲਿਖਾਏ ਸੀ, ਇਹਨਾਂ ਨੇ ਪੰਜ ਬੰਦੇ ਰੱਖੇ, ਇੱਕ ਬੰਦਾ ਕੱਢ ਦਿੱਤਾ ਵਿੱਚੋਂ।
ਜਿਹੜਾ ਮੇਨ ਬੰਦਾ?
ਹਾਂਜੀ, ਜਿਹੜਾ ਮੇਨ ਬੰਦਾ, ਜਿਹੜਾ ਇਹਨਾਂ ਨੂੰ ਸ਼ਹਿ ਦਿੰਦਾ ਸੀ, ਹਰ ਕੰਮ ਕਰਾਂਦਾ ਸੀ ਨਾਲ ਹੋ ਕੇ।
ਤੁਹਾਡੀ ਕੀ ਮੰਗ ਹੈ?
ਸੋ ਉਹਦਾ ਨਾਂ ਸੀ ਸੁਖਦੇਵ ਰਾਜ।
ਤੁਸੀਂ ਕੀ ਚਾਹੁੰਦੇ ਹੋ, ਕੀ ਮੰਗ ਤੁਹਾਡੀ?
ਅਸੀਂ ਚਾਹੁੰਦੇ ਹਾਂ ਕਿ ਸਾਨੂੰ ਇਨਸਾਫ ਮਿਲਣਾ ਚਾਹੀਦਾ, ਬੰਦੇ ਅਰੈਸਟ ਹੋਣੇ ਚਾਹੀਦੇ ਆ ਜਿਹੜੇ ਪਹਿਲੇ ਬੰਦੇ ਅਰੈਸਟ ਹੋਣ, ਫਿਰ ਅਸੀਂ ਸੰਸਕਾਰ ਕਰਨਾ, ਇਦਾਂ ਨਹੀਂ ਕਰਨਾ।
ਤੁਹਾਡੇ ਪਤੀ ਤੇ ਜਿਹੜਾ ਜਿਹਨੇ ਹਮਲਾ ਕੀਤਾ, ਉਹ ਆਪਸ ਵਿੱਚ ਕੀ ਲੱਗਦੇ ਨੇ, ਭਰਾ ਲੱਗਦੇ ਨੇ?
ਤਾਏ ਚਾਚੇ ਦੇ ਮੁੰਡੇ ਆ, ਹਾਂਜੀ।
ਇਹ ਘਟਨਾ ਕੱਲ ਸਾਢੇ ਕੁ ਦਸ ਵਜੇ ਦੱਸਦੇ ਇਹਨਾਂ ਨੇ ਬਿਆਨ ਲਿਖਾਇਆ ਜੀ। ਵੀ ਇੱਦਾਂ ਦਾ ਇਹਨਾਂ ਪਹਿਲਾਂ ਜਗ੍ਹਾ ਦਾ ਝਗੜਾ ਚੱਲਦਾ ਸੀ ਕੋਈ ਪਹਿਲਾਂ ਹੀ ਸ਼ੁਰੂ ਤੋਂ ਹੀ। ਪਿਛਲੇ ਕਾਫੀ ਪੰਜ ਛੇ ਮਹੀਨੇ ਤੋਂ ਚੱਲ ਰਿਹਾ ਸੀ ਝਗੜਾ ਤੇ ਕੋਰਟ ਕੇਸ ਵੀ ਚੱਲਦੇ ਇਹਨਾਂ ਦੇ।
ਕੱਲ੍ਹ ਕਿਤੇ ਉਹ ਰਵੀ ਕੁਮਾਰ ਆਪਣੀ ਜਿਹੜੀ ਘਰ ਦੀ ਚਾਰ ਦੀਵਾਰੀ ਕਰ ਰਿਹਾ ਸੀਗਾ, ਇਹਨਾਂ ਨੇ ਆ ਕੇ ਤੇ ਉੱਤੇ ਹਮਲਾ ਕਰਤਾ। ਵਿੱਚ ਵਿਜੇ ਕੁਮਾਰ ਤੇ ਉਹਦੀ ਘਰ ਦੀ ਰਕੇਸ਼ ਕੁਮਾਰੀ, ਉਹਦਾ ਲੜਕਾ ਅਕਸ਼ੇ ਕੁਮਾਰ, ਅਕਸ਼ੇ ਸੈਣੀ ਤੇ ਇਹਦੀ ਇੱਕ ਲੜਕੀ ਇੱਕ ਹਿਤਾਕਸ਼ੀ ਸੈਣੀ ਤੇ ਦੋ ਬੰਦੇ ਨਾਲ ਹੋਰ ਲਿਖਾਏ, ਇੱਕ ਜੋਗਿੰਦਰਪਾਲ, ਸੁਖਦੇਵ ਰਾਜ।
ਹਾਂ ਹਾਂਜੀ।
ਕਿੰਨੀ ਜ਼ਮੀਨ ਦਾ ਝਗੜਾ ਹੈਗਾ?
ਹਾਂਜੀ।
ਜ਼ਮੀਨ ਕਿੰਨੀ ਦਾ ਝਗੜਾ ਹੈਗਾ ਜਿਹਦਾ?
ਉਹ ਪਲਾਟ ਪਲੂਟ ਇੱਕ ਮ- ਘਰੇਲੂ ਹੀ, ਅਹ, ਕੋਈ ਦਸ ਪੰਦਰਾਂ ਵੀਹ ਮਰਲੇ ਦਾ ਪਲਾਟ ਹੈਗਾ ਸੀ।
ਪਰ ਇਹ ਕਹਿ ਰਹੇ ਆ ਕਿ ਪੁਲਿਸ ਨੇ ਸਮਝੌਤਾ ਵੀ ਕਰਵਾ ਦਿੱਤਾ ਤੇ ਫਿਰ ਬੰਦੇ ਦਾ murder ਕਰ ਦਿੱਤਾ।
ਪਹਿਲਾਂ ਦੋ ਕੁ ਮਹੀਨੇ ਪਹਿਲਾਂ ਦੀ ਗੱਲ, ਉਹ ਸਮਝੌਤਾ ਵੀ ਕਰਾਇਆ ਸੀ ਇਹਨਾਂ ਦਾ ਤੇ ਬਾਅਦ ਚ ਫਿਰ ਇਹਨਾਂ ਨੇ ਕੋਰਟ ਕੇਸ ਲਾਤਾ।
ਹਾਂ।
ਉਹਨਾਂ ਕੋਲ ਸਟੇ ਸਟੂ ਕੋਈ ਮਿਲਿਆ ਸੀ ਦੱਸਦੇ ਕੋਈ, ਤੇ ਸਟੇ ਦੇ ਵਿੱਚ ਵੀ ਇਹਨਾਂ ਨੇ ਨਹੀਂ ਕ- ਕੰਮ ਸ਼ੁਰੂ ਕਰਤਾ ਹੋਣਾ, ਇਸ ਕਰਕੇ ਇਹਨਾਂ ਦਾ ਝਗੜਾ ਹੋ ਗਿਆ।
ਹਾਂ।
ਸ਼ਰੀਕੇ ਵਿੱਚ ਕੀ ਲੱਗਦੇ ਨੇ?
ਇਹ ਮਤਲਬ ਸ਼ੀਕੇ ਜੋ ਇਹ ਚਾਚੇ ਤਾਏ ਦੇ ਲੜਕੇ ਲੱਗਦੇ ਇਹਨਾਂ।
ਤੇ ਪੰਜ ਕਿੰਨੇ ਬੰਦਿਆਂ ਖਿਲਾਫ ਮਾਮਲਾ ਦਰਜ ਕੀਤਾ ਹੈ?
ਫਿਰ ਪੰਜ ਬੰਦਿਆਂ ਖਿਲਾਫ ਮਾਮਲਾ ਦਰਜ ਹੋਇਆ।
ਕੋਈ ਅਰੈਸਟ ਹੋਇਆ ਜੀ?
ਅਜੇ ਅਰੈਸਟ ਕੋਈ ਨਹੀਂ, ਸਾਰੇ ਛਾਪੇਮਾਰੀ ਕਰ ਰਹੇ, ਨਹੀਂ ਅਜੇ ਕੋਈ ਅਰੈਸਟ ਕੋਈ ਨਹੀਂ।
ਪੋਸਟਮਾਰਟਮ ਕਰਵਾ ਰਹੇ ਹੋ?
ਪੋਸਟਮਾਰਟਮ ਕਰਾ ਰਹੇ।